Good morning, students. This is poem number 4, ਛੱਤੋ ਦੀ ਬੇਰੀ, ਪੇਜ ਨੰਬਰ 81। ਇਹ ਕਵਿਤਾ ਪੰਜਾਬੀ ਦੇ ਪ੍ਰਸਿੱਧ ਕਵੀ ਪ੍ਰੋਫੈਸਰ ਮੋਹਨ ਸਿੰਘ ਜੀ ਦੁਆਰਾ ਲਿਖੀ ਗਈ ਹੈ। ਇਸ ਕਵਿਤਾ ਦੇ ਵਿੱਚ ਕਵੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਬਿਤਾਏ ਗਏ ਪੁਰਾਣੇ ਦਿਨਾਂ ਨੂੰ ਯਾਦ ਕਰਦਾ ਹੈ। ਕਵੀ ਦੱਸਦਾ ਹੈ ਕਿ ਪਹਿਲੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਕਿੰਨੀ ਸਹਿਣਸ਼ੀਲਤਾ ਸੀ, ਕਿਵੇਂ ਪਿਆਰ ਮੁਹੱਬਤ ਦੇ ਨਾਲ ਉਹ ਇੱਕ ਦੂਸਰੇ ਦੇ ਨਾਲ ਰਹਿੰਦੇ ਸੀ, ਕਿੱਦਾਂ ਵੱਡਿਆਂ ਦਾ ਸਤਿਕਾਰ ਕਰਦੇ ਸੀ। ਪਰ ਜਿਹੜਾ ਅੱਜ ਦਾ ਇਨਸਾਨ, ਉਹ ਇਸ ਸਾਰੀਆਂ ਗੱਲਾਂ ਨੂੰ ਭੁਲਾ ਕੇ ਇੱਕ ਮਤਲਬ ਆਪਣੇ ਆਪ ਦੇ ਵਿੱਚ ਜਿਹੜਾ ਜ਼ਿੰਦਗੀ ਜੀਣੀ ਪਸੰਦ ਕਰਦਾ ਆ। ਇਹ ਦਿਨਾਂ, ਮਤਲਬ ਕਿ ਇਹਨਾਂ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਆਪਸੀ ਪਿਆਰ ਮੁਹੱਬਤ ਨਾ ਹੋਣ ਕਰਕੇ ਜਿਹੜਾ ਕਵੀ ਆ, ਉਹ ਬਹੁਤ ਅਫਸੋਸ ਜ਼ਾਹਿਰ ਕਰਦਾ ਹੈ। ਦੇਖੋ ਕਵਿਤਾ ਦੇ ਵਿੱਚ ਅੱਗੇ। ਉਹ ਕਿੱਧਰ ਗਏ ਦਿਹਾੜੇ ਜਦ ਛੱਤੋ ਦੇ ਪਿਛਵਾੜੇ ਸਾਂ ਬੇਰ ਛੱਤੋ ਦੇ ਢਾਂਦੇ, ਹੱਸ ਹੱਸ ਕੇ ਗਾਲਾਂ ਖਾਂਦੇ। ਕੀ ਕਹਿ ਰਿਹਾ ਕਵੀ? ਉਹ ਕਿੱਧਰ ਗਏ ਦਿਹਾੜੇ, ਉਹ ਦਿਨ ਕਿੱਧਰ ਚਲੇ ਗਏ, ਜਦ ਛੱਤੋ ਦੇ ਪਿਛਵਾੜੇ, ਜਦੋਂ ਛੱਤੋ ਦੇ ਘਰ ਦੇ ਪਿਛਲੇ ਪਾਸੇ, ਸਾਂ ਬੇਰ ਛੱਤੋ ਦੇ ਢਾਂਦੇ, ਹੱਸ ਹੱਸ ਕੇ ਗਾਲਾਂ ਖਾਂਦੇ। ਜਿਹੜੇ ਉਸਦੇ ਘਰ ਦੇ ਪਿਛਲੇ ਪਾਸੇ ਬੇਰੀ ਲੱਗੀ ਹੋਈ ਸੀਗੀ, ਉਸ 'ਤੇ ਚੜ੍ਹ ਕੇ ਬੇਰ ਖਾਂਦੇ ਸੀ ਅਤੇ ਉਸਦੀਆਂ ਝਿੜਕਾਂ ਖਾਂਦੇ ਸੀ, ਉਹ ਦਿਨ ਕਿੱਧਰ ਚਲੇ ਗਏ? ਘਰ ਲਾਗੇ ਲਾਗੇ ਸਿਰੀਆਂ, ਉਹ ਬੇਰੀ ਥੱਲੇ ਬਹਿਣਾ। ਸਿਰੀਆਂ, ਸਿਰ। ਕਹਿੰਦਾ ਅਸੀਂ ਇੱਕ ਦੂਸਰੇ ਦੇ ਨਾਲ ਸਿਰ ਜੋੜ ਕੇ, ਮਤਲਬ ਕਿ ਚੋਰੀ ਚੋਰੀ ਗੱਲਾਂ ਕਰਨੀਆਂ, ਕੋਲ ਕੋਲ ਹੋ ਕੇ ਬੈਠਣਾ ਬੇਰੀਆਂ ਦੇ ਥੱਲੇ। ਥੋੜ੍ਹੀ ਜਿਹੀ ਘੁਰ ਘੁਰ ਮਗਰੋਂ ਫਿਰ ਜਾ ਛੱਤੋ ਨੂੰ ਕਹਿਣਾ। ਘੁਰ ਘੁਰ ਮਗਰੋਂ ਕੋਈ ਸਲਾਹ ਬਣਾ ਕੇ, ਹੌਲੀ ਹੌਲੀ ਗੱਲਾਂ ਕਰਕੇ ਛੱਤੋ ਨੂੰ ਜਾ ਕੇ ਕੀ ਕਹਿੰਦੇ ਸਨ ਉਹ? ਛੇਤੀ ਕਰ ਬੇਬੇ ਛੱਤੋ, ਤੈਨੂੰ ਸੱਦਦੀ ਭੂਆ ਸੱਤੋ। ਫਿਰ ਉਹਨਾਂ ਨੇ ਕਹਿਣਾ ਕਿ ਬੇਬੇ ਛੱਤੋ, ਤੂੰ ਜਲਦੀ ਕਰ, ਆਪਣਾ ਕੰਮ ਖਤਮ ਕਰ, ਤੈਨੂੰ ਭੂਆ ਸੱਤੋ ਜਿਹੜੀ ਆ ਉਹ ਸੱਦਦੀ, ਬੁਲਾ ਰਹੀ ਹੈ। ਉਸ ਜਾਣਾ ਹੌਲੀ ਹੌਲੀ, ਅਸਾਂ ਕਰਕੇ ਫੁਰਤੀ ਛੋਲੀ। ਉਸ ਜਿਹੜੀ ਛੱਤੋ ਨੇ ਹੌਲੀ ਹੌਲੀ ਜਾਣਾ, ਅਸਾਂ ਕਰਕੇ ਫੁਰਤੀ ਛੋਲੀ, ਅਸੀਂ ਕਾਹਲੀ ਕਰਕੇ ਤੇਜ਼ੀ ਦੇ ਨਾਲ। ਗਾਲੜ ਵਾਂਗੂ ਚੜ੍ਹ ਜਾਣਾ, ਬੇਰਾਂ ਦਾ ਮੀਂਹ ਵਰਾਣਾ। ਗਾਲੜ ਵਾਂਗੂ ਬੇਰੀ 'ਤੇ ਚੜ੍ਹ ਜਾਣਾ ਅਤੇ ਬੇਰਾਂ ਦਾ ਮੀਂਹ ਵਰਾਣਾ। ਅਸੀਂ ਬੜੀ ਤੇਜ਼ੀ ਦੇ ਨਾਲ ਬੇਰ ਜਿਹੜੇ ਆ ਉਹ ਬੇਰੀਆਂ ਤੋਂ ਤੋੜ ਤੋੜ ਕੇ ਸੁੱਟਣੇ। ਆਪੀਂ ਤਾਂ ਚੁਣ ਚੁਣ ਖਾਣੇ, ਛੋਹਰਾਂ ਨੂੰ ਦਬਕੇ ਲਾਣੇ। ਕਹਿੰਦਾ ਅਸੀਂ ਆਪ ਜਿਹੜੇ ਚੁਣ ਚੁਣ ਵਧੀਆ ਵਧੀਆ ਬੇਰ ਖਾਂਦੇ ਹੁੰਦੇ ਸੀ, ਛੋਹਰਾਂ ਨੂੰ, ਛੋਟੇ ਬੱਚਿਆਂ ਨੂੰ, ਜਿਹੜੇ ਬੱਚੇ ਛੋਟੇ ਉਹਨਾਂ ਦੇ ਨਾਲ ਗਏ ਸੀ, ਉਹਨਾਂ ਨੂੰ ਦਬਕੇ ਲਾਣੇ, ਉਹਨਾਂ ਨੂੰ ਖਿਝਣਾ। ਬੱਚੂ ਹਰਨਾਮਿਆ ਖਾ ਲਾ, ਸੰਤੂ ਡੱਬਾਂ ਵਿੱਚ ਪਾ ਲੈ। ਕੀ ਕਹਿੰਦੇ ਹੁੰਦੇ ਸੀ? ਬੱਚੂ ਹਰਨਾਮਿਆ, ਹਰਨਾਮਿਆ ਤੂੰ ਵੀ ਬੇਰ ਖਾ ਲਾ, ਸੰਤੂ ਡੱਬਾਂ ਵਿੱਚ, ਆਪਣੀਆਂ ਜੇਬਾਂ ਦੇ ਵਿੱਚ ਜਿਹੜੇ ਆ ਤੂੰ ਬੇਰ ਪਾ ਲਾ। ਖਾ ਖੂ ਕੇ ਥੱਲੇ ਲਹਿਣਾ, ਫਿਰ ਬਣ ਵਰਤਾਵੇ ਬਹਿਣਾ। ਕਹਿੰਦਾ ਉੱਪਰੋਂ ਵੀ ਅਸੀਂ ਜਦੋਂ ਬੇਰ ਲਾਹਣੇ, ਉਦੋਂ ਵੀ ਖਾ ਲੈਣੇ, ਫਿਰ ਥੱਲੇ ਆ ਜਾਣਾ, ਲਹਿਣਾ, ਥੱਲੇ ਉਤਰ ਜਾਣਾ, ਫਿਰ ਬਣ ਵਰਤਾਵੇ ਬਹਿਣਾ, ਫਿਰ ਅਸੀਂ ਸਾਰਿਆਂ ਨੂੰ ਵਰਤਾਣੇ, ਵੰਡਣੇ। ਕੁਝ ਵੰਡ ਕਰਾਈ ਲੈਣੀ, ਕੁਝ ਕੰਡੇ ਚੁਭਾਈ ਲੈਣੀ। ਵੰਡ ਕਰਾਈ, ਕਿਉਂਕਿ ਵੰਡਣੇ ਇਸ ਕਰਕੇ ਵੀ ਜ਼ਿਆਦਾ ਲੈਣੇ, ਅਤੇ ਫਿਰ ਜਦੋਂ ਉਤਾਰੇ ਸੀ, ਬੇਰ ਲਾਹੇ ਸੀਗੇ, ਫਿਰ ਉਹਨਾਂ ਦੇ ਕੰਡੇ ਚੁੱਭੇ ਸੀ, ਇਸ ਕਰਕੇ ਵੀ ਉਹਨਾਂ ਨੇ ਜ਼ਿਆਦਾ ਬੇਰ ਲੈਣੇ। ਫਿਰ ਚੀਕ ਚਿਹਾੜਾ ਪਾਉਣਾ, ਉੱਤੋਂ ਛੱਤੋ ਆ ਜਾਣਾ। ਫਿਰ ਬੇਰ ਖਾ ਕੇ ਉਹਨਾਂ ਨੇ ਚੀਕ ਚਿਹਾੜਾ ਪਾਉਣਾ, ਰੌਲਾ ਪਾਉਣਾ ਸ਼ੁਰੂ ਕਰ ਦੇਣਾ। ਇੰਨੇ ਨੂੰ ਜਿਹੜੀ ਛੱਤੋ ਆ, ਉਸਨੂੰ ਪਤਾ ਚੱਲ ਜਾਂਦਾ ਸੀ ਕਿ ਉਸਨੂੰ ਸੱਤੋ ਨਹੀਂ ਬੁਲਾ ਰਹੀ। ਉਸਨੇ ਹੌਲੀ ਹੌਲੀ ਜਦੋਂ ਵਾਪਸ ਆਉਣਾ, ਉਸ ਝੂਠੀ ਮੂਠੀ ਕੁੱਟਣਾ, ਅਸੀਂ ਝੂਠੀ ਮੂਠੀ ਰੋਣਾ।
ਉਹਨੇ ਝੂਠੀ ਮੂਠੀ ਉਹਨਾਂ ਨੂੰ, ਮਤਲਬ ਕਿ ਪਿਆਰ ਦੇ ਨਾਲ ਉਹਨਾਂ ਨੂੰ ਕੁੱਟਣਾ ਕਿ ਤੁਸੀਂ ਮੈਨੂੰ ਝੂਠ ਬੋਲਿਆ ਹੈ, ਘਰੋਂ ਜਾਣ ਲਈ ਕਿਹਾ ਤਾਂ ਜੋ ਤੁਸੀਂ ਬੇਰ ਖਾ ਸਕੋ। ਅਸੀਂ ਝੂਠੀ ਮੂਠੀ ਰੋਣਾ, ਕਹਿੰਦਾ ਅਸੀਂ ਉਸਦੇ ਅੱਗੇ ਬਹਾਨੇ ਮਾਰਨੇ ਰੋਣ ਦੇ। ਉਸ ਧੌਣ ਸਾਡੀ ਛੱਡਣੀ, ਅਸਾਂ ਟੱਪ ਕੇ ਪਰਾਂ ਖਲੋਣਾ। ਜਿੱਦਾਂ ਹੀ ਉਹਨੇ ਸਾਨੂੰ ਝੂਠੀ ਮੂਠੀ ਕੁੱਟਦੀ ਨੇ ਛੱਡਣੀ ਸਾਡੀ ਗਰਦਨ, ਜਿੱਦਾਂ ਉਹਨੇ ਸਾਨੂੰ ਛੱਡਣਾ, ਅਸਾਂ ਟੱਪ ਕੇ, ਅਸੀਂ ਨੱਠ ਕੇ ਪਰੇ ਹੋ ਜਾਣਾ। ਉਸਾਂ ਗਾਲਾਂ ਦੇਣੀਆਂ, ਖਲ ਕੇ ਅਸਾਂ ਗਾਣਾ ਅੱਗੋਂ ਰਲ ਕੇ। ਉਸਨੇ ਖੜੋ ਕੇ, ਖਲ ਕੇ ਸਾਨੂੰ ਖੁੱਲ੍ਹ ਕੇ ਗਾਲਾਂ ਦੇਣੀਆਂ, ਅਸਾਂ ਗਾਣਾ ਅੱਗੋਂ ਰਲ ਕੇ। ਅਸੀਂ ਅੱਗਿਓਂ ਰਲ ਕੇ ਗਾਲਾਂ ਉਹਦੀਆਂ ਸੁਣ ਕੇ ਗੁੱਸਾ ਕਰਨ ਦੀ ਬਜਾਏ ਅਸੀਂ ਗਾਣਾ ਗਾਣਾ ਸ਼ੁਰੂ ਕਰ ਦੇਣਾ। ਛੱਤੋ ਮਾਈ ਦੀਆਂ ਗਾਲਾਂ ਹਨ ਦੁੱਧ ਤੇ ਘਿਓ ਦੀਆਂ ਨਾਲਾਂ। ਕਿਹੜਾ ਗਾਣਾ ਗਾਉਂਦੇ ਸੀ? ਕਿ ਛੱਤੋ ਮਾਈ ਦੀਆਂ ਜਿਹੜੀਆਂ ਗਾਲਾਂ ਆ, ਉਹ ਸਾਡੇ ਲਈ ਦੁੱਧ ਤੇ ਘਿਓ ਦੀਆਂ ਨਾਲਾਂ ਦੇ ਸਮਾਨ ਹਨ। ਅੱਜ ਓਏ ਜੇ ਕੋਈ ਆਖੇ, ਅਸੀਂ ਹੋਈਏ ਲੋਹੇ ਲਾਖੇ। ਕਹਿੰਦੇ ਉਦੋਂ ਅਸੀਂ ਹੱਸ ਹੱਸ ਕੇ ਗਾਲਾਂ ਗਾਉਂਦੇ ਸੀ, ਖਾਂਦੇ ਸੀ, ਪਰ ਅੱਜ ਦਾ ਸਮਾਂ ਕੀ ਆ? ਜੇ ਸਾਨੂੰ ਕੋਈ ਓਏ ਵੀ ਆਖ ਦਿੰਦਾ ਆ, ਅਸੀਂ ਹੋਈਏ ਲੋਹੇ ਲਾਖੇ, ਅਸੀਂ ਗੁੱਸੇ ਦੇ ਨਾਲ ਲਾਲ ਹੋ ਜਾਂਦੇ ਹਾਂ। ਅੱਜ ਸਾਨੂੰ ਕੋਈ ਜੇ ਘੂਰੇ, ਅਸੀਂ ਚੁੱਕ ਚੁੱਕ ਪਈਏ ਹੂਰੇ। ਕਹਿੰਦੇ ਜੇ ਸਾਨੂੰ ਕੋਈ ਘੂਰਦਾ ਆ, ਮਤਲਬ ਘੂਰ ਕੇ ਵੇਖਦਾ ਵੀ ਆ, ਅਸੀਂ ਉਸ ਨਾਲ ਹੱਥੋਂ ਪਾਈ ਤੱਕ ਉਤਰ ਆਉਂਦੇ ਹਾਂ। ਗਾਲਾਂ ਰਹੀਆਂ ਇੱਕ ਪਾਸੇ, ਅਸੀਂ ਝੱਲ ਨਾ ਸਕੀਏ ਹਾਸੇ। ਕਹਿੰਦੇ ਗਾਲਾਂ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਤਾਂ ਕਿਸੇ ਦੇ ਹਾਸੇ ਵੀ ਨਹੀਂ ਝੱਲ ਸਕਦੇ। ਗੱਲ ਗੱਲ 'ਤੇ ਭੱਜੀਏ ਥਾਣੇ, ਅਸੀਂ ਭੁੱਲ ਬੈਠੇ ਉਹ ਜਾਣੇ। ਕਹਿੰਦਾ ਛੋਟੀ ਛੋਟੀ ਗੱਲ 'ਤੇ ਅਸੀਂ ਹੁਣ ਕੀ ਕਰਦੇ ਹਾਂ? ਥਾਣਿਆਂ ਦੇ ਵਿੱਚ ਜਿਹੜੇ ਆ ਚਲੇ ਜਾਂਦੇ ਹਾਂ। ਅਸੀਂ ਭੁੱਲ ਬੈਠੇ ਉਹ ਜਾਣੇ। ਅਸੀਂ ਉਹ ਸਮੇਂ ਜਿਹੜੇ ਉਹ ਵਧੀਆ ਸਮੇਂ ਸੀਗੇ, ਜਦੋਂ ਲੋਕੀ ਕਿਸੇ ਦੀ ਕਹੀ ਹੋਈ ਵਧੀਕੀ ਨੂੰ ਜਰ ਲੈਂਦੇ ਸੀ ਜਾਂ ਕਹੀ ਹੋਈ ਗੱਲ ਨੂੰ ਜਰ ਲੈਂਦੇ ਸੀ, ਅਸੀਂ ਉਹ ਜਿਹੜਾ ਸਮਾਂ ਆ ਉਹ ਜਾਣੇ, ਉਹ ਟਾਈਮ ਜਿਹੜਾ ਆ ਉਹ ਅਸੀਂ ਭੁੱਲ ਬੈਠੇ ਹਾਂ। ਉਹ ਕਿੱਧਰ ਗਏ ਦਿਹਾੜੇ ਜਦ ਛੱਤੋ ਦੇ ਪਿਛਵਾੜੇ ਸਾਂ ਬੇਰ ਛੱਤੋ ਦੇ ਢਾਂਦੇ, ਹੱਸ ਹੱਸ ਕੇ ਗਾਲਾਂ ਖਾਂਦੇ। ਕਵੀ ਪੁਰਾਣੇ ਦਿਨਾਂ ਨੂੰ ਯਾਦ ਕਰਦਾ ਹੋਇਆ ਕੀ ਕਹਿ ਰਿਹਾ ਕਿ ਉਹ ਦਿਹਾੜੇ, ਉਹ ਦਿਨ ਜਿਹੜੇ ਆ ਉਹ ਕਿੱਧਰ ਚਲੇ ਗਏ, ਜਦੋਂ ਛੱਤੋ ਦੇ ਘਰ ਦੇ ਪਿਛਲੇ ਪਾਸੇ ਅਸੀਂ ਬੇਰ ਲਾਹ ਲਾਹ ਕੇ ਖਾਂਦੇ ਹੁੰਦੇ ਸੀਗੇ। ਬੇਰ ਖਾਣ ਤੋਂ ਬਾਅਦ ਅਸੀਂ ਛੱਤੋ ਮਾਈ ਦੀਆਂ ਜਿਹੜੀਆਂ ਗਾਲਾਂ ਵੀ ਆ ਉਹ ਹੱਸ ਹੱਸ ਕੇ ਖਾਂਦੇ ਸੀ।